भूखी का आहार।
विनाश दो, राक्षसों के विनाश दो, पापियों के नाश दो। श्री राम जी की सेना चली, श्री राम जी की सेना चली। हर हर महादेव। हर हर महादेव। हर हर महादेव।
हर हर महादेव। हर हर महादेव। हर हर महादेव।
ਬੇਨਤੀ ਕਰੂੰਗਾ, ਕਿਰਪਾ ਕਰਕੇ ਆਪਣੀ ਚੇਅਰ ਲੈ ਲੈਣ, ਆਪਣੀ ਵੀ ਜਗ੍ਹਾ ਤੇ ਬੈਠ ਜਾਓ। ਅੰਦਰ ਬੇਨਤੀ ਹੈ, ਬਿਠਾਓ।
प्रभु राम जी की सेना चली, प्रभु ਰਾਮ ਜੀ ਕੀ ਸੈਨਾ ਚਲੀ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਸਾਰਿਆਂ ਨੂੰ ਬੇਨਤੀ ਹੈ ਕਿ ਸਟੇਜ ਤੇ ਬੈਠੇ ਰਹੋ।
अरे ओ बालक, उस दिन तो तू धोखा देकर भाग गया था, क्या आज भी बचना चाहता है?
ਬਹੁਤ ਹੀ ਸੁੰਦਰ ਲੀਲਾ ਦੇਖਣ ਨੂੰ ਮਿਲ ਰਹੀ ਹੈ, ਤੁਸੀਂ ਦੇਖੋ। ਇਹ ਮੇਘਨਾਥ ਦਾ ਯੁੱਧ ਹੋ ਰਿਹਾ ਹੈ, ਲਕਸ਼ਮਣ ਤੇ ਮੇਘਨਾਥ ਦਾ ਯੁੱਧ ਹੋ ਰਿਹਾ ਹੈ। ਮੇਘਨਾਥ ਨੇ ਲਕਸ਼ਮਣ ਜੀ ਨੂੰ ਧੋਖੇ ਨਾਲ ਸ਼ਰਤ ਲਵਾ ਲਈ।
हर हर महादेव, हर हर महादेव, हर हर महादेव, हर हर महादेव। जय भवानी, जय भवानी, जय भवानी, जय भवानी, जय भवानी, जय भवानी। पापियों के नाश को, धर्म के विकास को, पापियों के नाश को। श्री राम जी की सेना चली, श्री राम जी की सेना चली, श्री राम जी की सेना चली, श्री राम जी की सेना चली। हर हर महादेव।
ਚੇਅਰਮੈਨ ਮਾਰਕੀਟ ਬੈਂਕ, ਇਹ ਵੀ ਪਹੁੰਚ ਰਹੇ ਸਾਡੇ। ਸਰਦਾਰ ਅਮਿਤਪਾਲ ਸਿੰਘ ਬਿੱਟੂ ਜੀ ਪਹੁੰਚ ਰਹੇ ਹੈ, ਸਰਦਾਰ ਗੁਰਦਰਸ਼ਨ ਭੁੱਲਰ ਗੱਗੂ ਜੀ ਪਹੁੰਚ ਰਹੇ ਹੈ, ਸਰਦਾਰ ਗੁਰਮੀਤ ਸਿੰਘ ਗਿੱਲ, ਸੀਨੀਅਰ ਲੀਡਰ ਆਮ ਆਦਮੀ ਪਾਰਟੀ ਪਹੁੰਚ ਰਹੇ ਹੈ, ਸ਼੍ਰੀ ਗੋਬਿੰਦ ਮਖੀਜਾ ਜੀ, ਐਕਸ ਵਾਈਸ ਪ੍ਰੈਜ਼ੀਡੈਂਟ ਨਗਰ ਕੌਂਸਲ ਧਰਮਕੋਟ, ਉਹ ਵੀ ਪਹੁੰਚ ਰਹੇ ਸਾਡੇ। ਸਰਦਾਰ ਗੁਰਦਿਆਲ ਸਿੰਘ ਬਿੱਟੂ ਜੀ, President Nursing College Association Punjab, MD Bhai Kanhaiya college Dharamkot ਪਹੁੰਚ ਰਹੇ ਹੈ। ਸਰਦਾਰ ਜਸਵੀਰ ਸਿੰਘ ਸਿੱਧੂ ਮੈਲਗੜ੍ਹ ਤੋਂ ਪਹੁੰਚ ਰਹੇ ਹੈ। ਉਦੈ ਸੂਦ ਜੀ ਸੂਰਿਆ ਕਨਵੈਂਟ ਤੋਂ ਪਹੁੰਚ ਰਹੇ ਹੈ। ਸ਼੍ਰੀਮਤੀ ਵੰਦਨਾ ਨੋਰੀਆ ਜੀ। ਬੜੀ ਹੀ ਸੁੰਦਰ ਝਾਕੀ, ਕਾਲ ਤੇ ਰਾਵਣ, ਕਾਲ ਤੇ ਰਾਵਣ ਗਰਾਊਂਡ ਪਹੁੰਚ ਚੁੱਕੇ ਹਨ।
ਜੈ ਸ਼੍ਰੀ ਰਾਮ।
ਇਹ ਜਿਹੜੇ ਸਾਹਮਣੇ ਸਟੇਜ ਦੇ ਸਾਹਮਣੇ ਖੜੇ ਆ, ਸਾਰੇ ਬੰਦੇ ਬੇਨਤੀ ਹੈ, ਇਹ ਸਾਹਮਣੇ ਕੁਰਸੀਆਂ ਲੱਗੀਆਂ ਹੋਈਆਂ, ਕੁਰਸੀਆਂ ਤੇ ਬੈਠੋ। ਸਾਡੇ ਵਿੱਚ ਸਰਦਾਰ ਰਮਨਜੀਤ ਸਿੰਘ ਜੀ ਸਿੱਧੀ ਧਰਮਕੋਟ ਪਹੁੰਚ ਚੁੱਕੇ ਆ, ਉਹਨਾਂ ਦੇ ਇੱਥੇ ਪਹੁੰਚਦੇ ਜੀ ਹੈ। ਉਸ ਤੋਂ ਬਾਅਦ
ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੈ ਭਵਾਨੀ।
अरे, रुक।
ਰਾਮ ਭਗਵਾਨ ਕੀ। ਕਾਲ ਤੇ ਰਾਵਣ ਦੀ ਸੁੰਦਰ ਝਾਕੀ, ਜਿਹੜੀ ਕਿ ਸਾਡੇ ਮਨਮੋਹਕ ਝਾਕੀ ਹੁੰਦੀ ਹੈ, ਕਾਲ ਤੇ ਰਾਵਣ ਦੀ ਸੁੰਦਰ ਝਾਕੀ ਕਾਲ ਦੇ ਰੂਪ ਵਿੱਚ ਦੇਖ ਰਹੇ ਤੁਸੀਂ। ਸਾਡੇ ਬਹੁਤ ਹੀ ਹਰਮਨ ਪਿਆਰੇ। ਜੀ ਆਇਆਂ ਨੂੰ, ਧੰਨਵਾਦ। ਪੂਨਮ ਮਹੰਤ ਜੀ, ਗੁੱਡੀ ਮਹੰਤ ਜੀ ਵੀ ਸਾਡੇ ਪਹੁੰਚ ਰਹੇ ਖੁਸ਼ੀ ਪਲਾਂ ਵਿੱਚ। ਬੀਬੀ ਰਣਜੀਤ ਕੌਰ ਜੀ, ਉਹ ਵੀ ਸਾਡੇ ਪਹੁੰਚ ਰਹੇ ਆ। ਅਸੀਂ ਧਰਮਪਾਲ ਨਗਰ ਵੀ ਪਹੁੰਚ ਰਹੇ ਆ। ਡਾਕਟਰ ਰਣਜੀਤ ਸਿੰਘ, ਸਰਦਾਰ ਸ਼ਮਸ਼ੇਰ ਸਿੰਘ ਜੀ ਪਹੁੰਚ ਰਹੇ ਆ। ਸੰਜੀਵ ਕੁਮਾਰ ਬੋਲੀ ਕਟਾਰੀਆ ਜੀ ਸਾਡੇ ਪਹੁੰਚੇ ਆ, ਜੀ ਆਇਆਂ।
ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਨੇਕੀ ਦੀ ਜਿੱਤ ਹੁੰਦੀ ਹੈ ਤੇ ਸਾਨੂੰ ਸਾਰਿਆਂ ਨੂੰ
ਜੈ ਸ਼੍ਰੀ ਰਾਮ!
ਮੋਮਬੱਤੀਆਂ ਲੈ ਜਾਓ, ਤੇ ਮੋਮਬੱਤੀਆਂ ਲੈ ਜਾਓ। ਉਹ ਜਿਹੜੀਆਂ ਲਾ ਕੇ ਅੱਗੇ ਆ। ਉਹ ਡੀਜੇ ਲਗਾਓ ਉਤਾਰੇ। Hello, hello, check. Hello, hello, hello. ਇੱਕ ਛੋਟਾ ਬੱਚਾ, ਜਿਸਦਾ ਨਾਮ ਜਸਕਰਨ ਸਿੰਘ ਹੈ, ਸ਼ੇਰੇ ਵਾਲੇ ਤੋਂ। ਜਸਕਰਨ ਸਿੰਘ, ਛੋਟਾ ਬੱਚਾ, ਸ਼ੇਰੇ ਵਾਲੇ ਤੋਂ ਗੁੰਮ ਹੋ ਗਿਆ ਹੈ, ਜਦ ਸਾਡੇ ਕੋਲ ਸਟੇਜ ਤੇ ਹੈ। ਉਹਦੇ ਮਾਂ-ਬਾਪ, ਉਹਦੇ ਸੰਗੀ ਸਾਥੀ, ਕੋਈ ਵੀ ਅਗਰ ਉਹਦੇ ਲਿਬਾਸ ਖੁੱਲ੍ਹਾ ਹੋਵੇ, ਸਟੇਜ ਤੇ ਆ ਕੇ ਆਪਣਾ ਬੱਚਾ ਸੰਭਾਲ ਲਓ। ਸ਼ੇਰੇ ਵਾਲੇ ਤੋਂ ਜਸਕਰਨ।
ਫੋਨ ਲਾਈ, ਪੰਮਾ ਨੀ ਚੱਕਦਾ, ਪੰਮੇ ਨੂੰ ਕਹ ਮੇਰਾ ਫੋਨ ਚੱਕ।
ਸਾਡੇ ਵਿੱਚ ਸਾਰੇ ਹੀ ਸਰੂਪ ਪਹੁੰਚ ਚੁੱਕੇ ਹੈ, ਸਿਰਫ ਕਾਲ ਤੇ ਰਾਵਣ ਦੀ ਝਾਂਕੀ ਪਿੱਛੇ ਆ ਰਹੀ ਹੈ। ਸਾਡੇ ਬਹੁਤ ਹੀ
ਸਤਿ ਸ਼੍ਰੀ ਅਕਾਲ ਸਰ।
ਗੌਰਵ ਸ਼ਰਮਾ, ਸ਼ਹਿਰ ਧਰਮਕੋਟ।
ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਿੰਦਰਜੀਤ ਸਿੰਘ ਲਾਡੀ ਢਿੱਲੋਂ ਜੀ ਗਰਾਊਂਡ ਵਿੱਚ ਪਹੁੰਚ ਚੁੱਕੇ ਹੈ। ਕੁਛ ਹੀ ਪਲਾਂ ਵਿੱਚ ਸਟੇਜ ਤੇ ਆ ਜਾਣਗੇ। ਸੋ ਉਸ ਤੋਂ ਬਾਅਦ
ਰਮਨ ਜੀ ਸ਼ਰਮਾ।
ਕੌਰ ਸਾਡੇ ਪਹੁੰਚ ਚੁੱਕੇ ਹੈ। ਹਲਕਾ ਇੰਚਾਰਜ, ਅਸੀਂ ਇਹਨਾਂ ਦਾ ਪਹੁੰਚਣ ਤੇ ਜੀ ਆਇਆਂ ਨੂੰ, ਉਹਨਾਂ ਦੇ ਸਰਦਾਰ ਜੋ ਵੀ ਇਹਨਾਂ ਦੇ ਸਹਿਯੋਗੀ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ ਖੁਸ਼ੀ ਪਲਾਂ ਵਿੱਚ ਅੱਜ ਦੇ ਮੁੱਖ ਮਹਿਮਾਨ ਸਰਦਾਰ ਗੁਰਿੰਦਰ ਸਿੰਘ ਲਾਡੀ ਢਿੱਲੋਂ ਜੀ ਪਹੁੰਚ ਰਹੇ ਹੈ। ਸਰਦਾਰ ਸੁਖਜੀਤ ਸਿੰਘ ਕਾਕਾ ਡੋਗਰ, District President Congress, ex MLA Dharamkot ਪਹੁੰਚ ਰਹੇ ਹੈ। ਸ਼੍ਰੀ ਰਾਮ ਜੀ ਬਸੰਤ ਲਾਲ, ਚੇਅਰਮੈਨ। ਸਾਡੇ ਅੱਜ ਦੇ ਮੁੱਖ ਮਹਿਮਾਨ, ਜਿਨ੍ਹਾਂ ਦਾ ਬਹੁਤ ਬੇਚੈਨੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਕਾਫੀ ਸਮੇਂ ਤੋਂ, ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਲ ਜੀ, ਐਮਐਲਏ ਹਲਕਾ ਧਰਮਕੋਟ। ਉਹਨਾਂ ਦੇ ਨਾਲ ਸਾਡੇ ਪ੍ਰਧਾਨ ਗੋਬਿੰਦ ਮਖੀਜਾ ਜੀ, ਰਾਜਾ ਬੱਤਰਾ ਜੀ, ਡਾਕਟਰ ਸ਼ੰਭੂ ਜੀ, ਪਵਨ ਰੇਡੀਆ ਜੀ, ਹੋਰ ਜੋ ਵੀ ਉਹਨਾਂ ਦੇ ਸਹਿਯੋਗੀ ਸਾਰੇ ਪਹੁੰਚੇ ਨਾਲ, ਉਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਦੁਸਹਿਰਾ ਜੋ ਹੈ ਜੋ ਸਾਡੇ ਦੇਸ਼ ਦਾ ਬਹੁਤ ਹੀ ਪਵਿੱਤਰ ਤਿਉਹਾਰ ਹੈ ਅਤੇ ਸਾਡੇ ਸਾਰੇ ਹਿੰਦੁਸਤਾਨ ਵਿੱਚ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਸਤਿਕਾਰਯੋਗ ਵੀਰੋ, ਦੁਸਹਿਰਾ ਇਸ ਤਰ੍ਹਾਂ ਭਗਵਾਨ ਰਾਮ ਜੀ ਨੇ ਰਾਵਣ ਦਾ ਵਧ ਕਰਕੇ ਇਸ ਸਮਾਜ ਨੂੰ ਨਵੀਂ ਦਿਸ਼ਾ ਦਿੱਤੀ। ਸਾਨੂੰ ਉਸ ਤੋਂ
ਜੈ ਭਵਾਨੀ, ਜੈ ਭਵਾਨੀ, ਜੈ ਭਵਾਨੀ। ਹਾਂਜੀ, ਲਾਸਟ ਸੀਨ, ਲਾਸਟ। ਤਾਂ ਜਦੋਂ
ਚਲੋ, ਦੂਜੀ ਗੱਲ ਵੀ ਕਰ ਦੋ। ਅੱਗੇ ਦਾਗ ਪੈ ਗਿਆ, ਦਾਗ ਪੈ ਗਿਆ।
राधा लक्ष्मण, चरणों की तरफ बैठो। जब कुछ सीखना होता है तो चरणों की तरफ बैठते हैं।
ਕਲਾਕਾਰ ਕਰ ਰਹੇ ਹੈ ਤਾਂ ਲਾਸਟ ਸੀਨ ਤੁਹਾਡੇ ਲਈ ਲੈ ਕੇ ਹਾਜ਼ਰ ਹੈ, ਰਾਵਣ ਤੇ ਰਾਮ ਦਾ ਅੰਤਿਮ ਯੁੱਧ। ਹਾਂਜੀ, ਰਾਮ ਤੇ ਰਾਵਣ ਦਾ ਅੰਤਿਮ ਯੁੱਧ।
हर के लाए जानकी, बिल्कुल नहीं अच्छा किया, पाप के रास्ते पर चले, जो किया व्यर्थ किया।
ਸਾਡੇ ਕੁਛ ਹੀ ਪਲਾਂ ਵਿੱਚ ਅੱਜ ਦੇ ਮੁੱਖ ਮਹਿਮਾਨ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਲ, ਪਵਨ ਰੇਲੀਆ ਜੀ, ਅਮਰਪਾਲ ਜੀ ਬਿੱਟੂ, ਸਾਰੇ ਦੇ ਪਹੁੰਚਣ ਤੇ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਅੱਜ ਦੇ ਸਾਡੇ ਮੁੱਖ ਮਹਿਮਾਨ ਸਰਦਾਰ ਦਵਿੰਦਰਜੀਤ ਸਿੰਘ ਲਾਡੀ ਢੋਲ ਜੀ, ਰਾਵਣ ਦੇ ਰੋਲ ਦੇ ਵਿੱਚ ਵਿਸ਼ਾਲ ਮਹਿਰਾ ਜੀ।
तो राम की सेना एक चक्कर लगाएगी ग्राउंड का। हाँ जी, ਅੱਗੇ ਚੱਲ।
ਜੈ ਸ਼੍ਰੀ ਰਾਮ।
ਬਾਬਾ ਰਾਮ ਸਿੰਘ ਜੀ ਸਾਡੇ 'ਚ ਪਹੁੰਚੇ ਆ, ਜੀ ਆਇਆਂ ਨੂੰ।
ਹਾਂਜੀ, ਮਰੀਚ ਸੁਬਾਹੂ ਦਾ ਵਧ ਹੋ ਜਾਂਦਾ ਹੈ, ਮਰੀਚ ਸੁਬਾਹੂ ਦਾ ਵਧ।
ਕੁੰਭਕਰਨ ਦੀ ਝਾਕੀ ਗਰਾਊਂਡ ਵਿੱਚ ਚੱਕਰ ਲਗਾ ਰਹੀ ਹੈ, ਕੁੰਭਕਰਨ ਦੀ ਝਾਕੀ। ਮੇਘਨਾਥ ਇੱਕ ਪਾਸੇ ਬੈਠੇ ਹੈ, ਰਾਵਣ ਤੇ ਕਾਲ ਦੀ ਝਾਕੀ ਖੁਸ਼ੀ ਪਲਾਂ ਵਿੱਚ ਬੜੀ ਮਨਮੋਹਕ ਝਾਕੀ ਕਾਲ ਦੇ ਰੂਪ ਵਿੱਚ ਰੂਪ ਬੋਲ ਲਕਸ਼ਮਣ ਜੀ ਨੇ ਰਾਮ ਜੀ ਕੀਤਾ।
ਕਈ ਵਾਰ ਬੁਲਾ
ਜੈ ਸ਼੍ਰੀ ਰਾਮ। ਤਾੜਕਾ ਦਾ ਵਧ ਹੋ ਚੁੱਕਿਆ ਹੈ। ਮੈਂ ਦੁਬਾਰਾ ਫੇਰ ਬੇਨਤੀ ਕਰਦਾ ਪਿੰਡਾਂ ਵਾਸੀਆਂ ਨੂੰ ਕਿ ਆਪਣੀ ਆਪਣੀ ਲਾਈਨ ਲੈ ਕੇ
ਚਲੋ ਵੀ ਚਲੋ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ
ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਬੋਬੀ, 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 ਉੱਤੇ ਆਓ, ਰਾਣਾ।
ਛੋਟੇ ਬੱਚੇ ਦਾ ਨਾਮ ਕੁਲਵੀਰ।
नहीं मैं ही हूँ। पूछता है जिसको भूमंडल। मैं ही हूँ। आकाश का चक्र भी थम कर रह गया।
ਅੱਜ ਦੁਸ਼ਹਿਰੇ ਦੇ ਇਸ ਉਤਸਵ ਤੇ ਜਿੰਨੇ ਵੀ ਇਲਾਕੇ ਭਰ ਦੀ ਸੰਗਤ ਆਈ ਹੈ, ਮੇਰੇ ਵੱਲੋਂ, ਦੁਸ਼ਹਿਰਾ ਕਮੇਟੀ ਵੱਲੋਂ ਸਾਰਿਆਂ ਦਾ ਇਸ ਤਿਉਹਾਰ ਦੇ ਪਹੁੰਚਣ ਤੇ ਜੀ ਆਇਆਂ, ਧੰਨਵਾਦ ਸਾਰਿਆਂ ਨੂੰ, ਕਿਉਂਕਿ ਹਰੇਕ ਸਾਲ ਦੀ ਤਰ੍ਹਾਂ ਆਪਾਂ ਸਾਰੇ ਇਸ ਤਿਉਹਾਰ ਤੇ ਇਕੱਠੇ ਹੁੰਨੇ ਆ, ਜਿੱਥੇ ਇੱਕ ਬੁਰਾਈ ਨੂੰ ਅੱਗ ਲਾਈ ਜਾਂਦੀ ਹੈ। ਜੇ ਮੈਂ ਰਾਵਣ ਦੀ ਗੱਲ ਕਰਾਂ ਤਾਂ ਬਹੁਤ ਹੀ ਜ਼ਿਆਦਾ ਗੁਣੀ ਗਿਆਨੀ ਤੇ ਬਹੁਤ ਹੀ ਬੁੱਧੀਮਾਨ ਸੀ, ਪਰ ਉਹਨੂੰ ਜ਼ਿੰਦਗੀ ਦੀ ਇੱਕ ਗਲਤੀ ਲੈ ਬੈਠੀ। ਸੋ ਆਪਾਂ ਨੂੰ ਵੀ ਸਬਕ ਲੈਣਾ ਚਾਹੀਦਾ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਚੰਗੇ ਕੰਮ ਕਰਨੇ ਚਾਹੀਦੇ ਨੇ। ਅੱਜ ਜਿੰਨੀ ਵੀ ਸੰਗਤ ਆਈ ਹੈ, ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ ਤੇ ਇੱਕ ਅਪੀਲ ਹੋਰ ਕਰੂੰਗਾ ਕਿ ਇੱਕ ਜਿਹੜਾ ਰਾਵਣ, ਜਿਹੜਾ ਨਸ਼ੇ ਦਾ ਰਾਵਣ ਹੈ, ਉਹਨੂੰ ਵੀ ਅੱਜ ਇਸ ਰਾਵਣ ਦੇ ਨਾਲ ਨਾਲ ਇੱਥੇ ਫੂਕ ਜਾਇਆ ਜੇ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਜਿਹੜਾ ਕੋਈ ਪਿੰਡ ਤੋਂ ਆਇਆ, ਕੋਈ ਸ਼ਹਿਰ ਤੋਂ ਆਇਆ, ਕਿਸੇ ਵਾਰਡ ਤੋਂ ਆਇਆ, ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਜਿੰਨੀਆਂ ਵੀ ਬੁਰਾਈਆਂ ਨੇ ਆਪਾਂ ਇੱਥੇ ਸਾੜ ਕੇ ਜਾਈਏ ਤੇ ਜਿਹੜੀਆਂ ਅਛਾਈਆਂ ਨੇ ਉਹ ਆਪਾਂ ਆਪਦੇ ਘਰੇ ਲੈ ਕੇ ਜਾਈਏ। ਤੁਹਾਨੂੰ ਸਾਰਿਆਂ ਨੂੰ ਇਸ ਦੁਸ਼ਹਿਰਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਾਰੀ ਦੁਸ਼ਹਿਰਾ ਕਮੇਟੀ ਨੂੰ, ਕਿਉਂਕਿ ਜਿਹੜਾ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਬੜਾ ਸਫਲ ਪ੍ਰੋਗਰਾਮ ਹੈ। ਮੈਂ ਦੇਖ ਰਿਹਾ ਜਿਵੇਂ ਜਿਵੇਂ ਇਹ ਅੱਗੇ ਵਧਦਾ ਜਾ ਰਿਹਾ, ਉਵੇਂ ਉਵੇਂ ਲੋਕਾਂ ਦਾ ਸਹਿਯੋਗ, ਲੋਕਾਂ ਦਾ ਜਿਹੜਾ ਇਕੱਠ ਹੈ, ਉਹ ਵਧਦਾ ਜਾ ਰਿਹਾ। ਸੋ ਦੁਸ਼ਹਿਰਾ ਕਮੇਟੀ ਨੂੰ ਵੀ ਇੱਕ ਸਫਲ ਪ੍ਰੋਗਰਾਮ ਦੀਆਂ ਲੱਖ ਲੱਖ ਮੁਬਾਰਕਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਚੇਅਰਮੈਨ ਸਾਹਿਬ, ਅੱਗੇ ਆਓ, ਅੱਗੇ ਆ ਜਾਓ ਜੀ, ਅੱਗੇ ਆ ਜਾਓ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਗਿੱਲ, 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 ਪਿੱਛੇ ਆ ਮਾੜਾ ਜਿਹਾ। ਗਿੱਲ।
ਪੰਡਤ ਜੀ, ਅਸੀਂ ਆਪਦੀ ਲੀਲਾ ਸਮਾਪਤ ਕਰਨ ਲੱਗੇ ਹਾਂ, ਸਾਨੂੰ 10 ਮਿੰਟ ਦੇ ਦਿਓ ਪੰਡਤ ਜੀ ਹੁਣ। ਪੰਡਤ ਜੀ, ਹਾਂਜੀ, ਜੈ ਸ਼੍ਰੀ ਰਾਮ। ਰਾਵਣ, ਲੰਕਾ ਕਾ ਮਹਾਰਾਜਾ ਰਾਵਣ, ਤ੍ਰਿਲੋਕ ਵਿਜੇਤਾ ਦਸ਼ਾਨਨ ਰਾਵਣ।